ਮੇਰੀ ਗੱਲ ਸੁਣੋ ਜੀ, ਜੇ bjp ਨਾਲ ਕੋਈ ਵੀ ਪਾਰਟੀ ਸਮਝੌਤਾ ਕਰਦੀ ਆ, ਉਹਦਾ ਫੁੱਲ ਵਿਰੋਧ ਕਰਾਂਗੇ ਜੀ।
ਪਾਰਟੀ ਪਸੰਦ ਹੈ ਜੀ, ਭਗਵੰਤ ਮਾਨ ਕੰਮ ਵਧੀਆ ਕਰੂਗਾ ਜੀ, ਪਾਰਟੀ ਪਸੰਦ ਤੇ ਪਸੰਦ ਹੈ ਜੀ।
ਮੈਨੂੰ ਵੀ ਨਹੀਂ ਪਸੰਦ ਕੋਈ ਹੈ ਵੀ, ਜਾਣੀ akalidal ਕੁਛ ਹੈਗੇ ਤੇ।
ਐਸਾ ਸਾਨੂੰ ਤਾਂ ਮੋਦੀ ਚੰਗਾ ਜੀ, ਇਹ ਪੈਸੇ ਪਾ ਰਿਹਾ।
ਦਰਸ਼ਨ ਵੀ ਨਹੀਂ ਮੁੜ ਕੇ ਜੀ, ਉਹਨੇ ਤਾਂ ਵੋਟਾਂ ਵੀ ਪਾ ਕੇ ਸਾਰਾ ਕੁਝ ਕਰ ਹੋ ਕੇ ਗੈਲ ਫਿਰੇ ਵੀ ਉਹਦੇ ਨਾਲ।
congress ਵਾਲੇ ਆਪ ਚ ਆ ਗਏ, ਆਪ ਵਾਲੇ ਉੱਧਰ ਚਲੇ ਗਏ, ਕੋਈ bjp ਚ ਜਾ ਵੜਿਆ, ਕੋਈ ਹੈ ਬਦਲਾਅ ਦੱਸੋ ਕੀ ਹੈ?
congress ਨੇ ਵੀ ਵਧੀਆ ਕੰਮ ਕਰੇ ਨੇ ਆਪਣੀ ਸਰਕਾਰ 'ਚ। ਹੁਣ ਆਮ ਆਦਮੀ ਆ ਗਿਆ, ਇਹਨੇ ਵੀ ਸਾਨੂੰ ਤਾਂ ਕਾਣ ਉਹਦਾ ਸੁਰਗ ਦਿਖਾਇਆ ਵਾ ਇੱਕ ਲੇਖੇ ਦਾ।
parkashsinghbadal ਨੇ ਤੇ ਹਰਸਿਮਰਤ ਨੇ ਕੀ ਬਿਆਨ ਦਿੱਤਾ ਸੀਗਾ ਵੀ ਇਹ ਕਾਨੂੰਨ ਸਹੀ ਨਹੀਂ ਦਿੱਤਾ ਨਾ ਪਹਿਲਾਂ, ਫਿਰ ਬਾਅਦ ਚ ਕਦੇ ਮੁੱਕਰੇ।
ਐਂ ਤਾਂ ਅਸੀਂ ਹੁਣ ਐਂ ਤਾਂ ਮੰਨਦੇ ਹਾਂ ਸੀ ਸਰਦਾਰ ਨੂੰ, ਸਰਦਾਰ ਸਿੰਘ ਭੱਟੀ ਨੂੰ ਜੀ। ਮੈਂ ਸ਼ੁਰੂ ਤੋਂ ਉਹਦੇ ਗੱਲ ਤੁਰਿਆ ਵਾ, ਮੈਂ ਹੋਰ ਕਿਸੇ ਪਾਰਟੀ ਗੱਲ ਤੁਰਿਆ ਵਾ ਹੀ ਨਹੀਂ ਹੈ।
ਲੋਕ ਸਭਾ ਚੋਣਾਂ ਬਿਲਕੁਲ ਨੇੜੇ ਆ ਚੁੱਕੀਆਂ ਨੇ ਤੇ ਉਧਰ ਵੱਖ-ਵੱਖ ਪਿੰਡਾਂ ਵਿੱਚ ਰਾਏ ਲੈਣ ਲਈ ਪਹੁੰਚ ਰਹੇ ਹਾਂ। ਪਿੰਡ ਨੀਵਾਂ ਰਿਉਣੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਸਾਂਝੀ ਸੱਥ ਲੱਗੀ ਹੋਈ ਹੈ। ਵੱਖ-ਵੱਖ ਵਿਚਾਰਾਂ ਵਾਲੇ ਸਾਨੂੰ ਇੱਥੇ ਬਜ਼ੁਰਗ ਨੌਜਵਾਨ ਮੌਜੂਦ ਬੈਠੇ ਨੇ। ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਤੇ ਕਿਹਦੀ ਸਰਕਾਰ ਬਣਾਉਣਾ ਚਾਹੁੰਦੇ ਨੇ ਇਸ ਵਾਰ। ਬਾਬਾ ਜੀ, ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਜੀ।
ਬਾਬਾ ਜੀ, ਚਾਰ ਮੁੱਖ ਪਾਰਟੀਆਂ ਨੇ ਪੰਜਾਬ 'ਚ, ਆਮ ਆਦਮੀ ਪਾਰਟੀ, akalidal, bjp ਤੇ congress, ਕਿਹੜੀ ਪਸੰਦ ਹੈ?
ਉਹ ਕੀ ਕੀ ਕਹੀਏ ਜੀ, ਕਿਹਨੂੰ ਕਿਹਨੂੰ ਕਰੀਏ?
ਇੱਕ ਇੱਕ ਇੱਕ।
ਐਸਾ ਸਾਨੂੰ ਤਾਂ ਮੋਦੀ ਚੰਗਾ ਜੀ।
ਮੋਦੀ ਚੰਗਾ?
ਹਾਂ, ਇਹ ਪੈਸੇ ਪਾ ਰਿਹਾ ਸਾਨੂੰ।
ਬਾਬਾ ਜੀ, ਨਾਲੇ ਕਿਸਾਨ ਖਿਲਾਫ ਨੇ ਉਹਨਾਂ ਦੇ।
ਹਾਂ, ਨਾ ਖਰਾਬ ਨੇ ਪੈਸੇ ਪਾਉਂਦਾ ਯਾਰ।
ਅੱਛਾ।
ਹਾਂ ਜੀ।
ਇਹ ਪੰਜਾਬ ਦੀ ਗੱਲ ਕਰਦਾ, ਫਿਰ ਚਾਰਾਂ ਚੋਂ bjp ਪਸੰਦ ਹੈ ਇਹਦਾ ਮਤਲਬ ਤੁਹਾਨੂੰ?
ਹਾਂ ਜੀ ਹਾਂ।
ਅੱਛਾ, bjp ਨੂੰ ਵੋਟ ਪਾਉਂਗੇ ਕੀ?
ਹਾਂ ਜੀ ਹਾਂ।
ਨਾਲੇ ਕਹਿੰਦੇ ਵੀ ਕਿਸਾਨ ਨੇ ਜਿਹੜੇ ਉਹ ਉੱਥੇ ਵੜਨ ਨਹੀਂ ਦਿੰਦੇ।
ਮੈਂ ਗਈ ਵੋਟ।
ਹੈ?
ਹਾਂ ਜੀ।
ਠੀਕ ਹੈ, ਬਾਕੀ ਕੋਈ ਪਸੰਦ ਨਹੀਂ?
ਨਾ, ਆਪੇ ਭਗਵੰਤ ਮਾਨ ਮਾੜਾ ਹੈ। ਹੋਰ
ਜਿਹੜੀਆਂ ਮਤਲਬ ਪਿਛਲੀਆਂ ਸਰਕਾਰਾਂ ਸੀਗੀਆਂ akalidal congress ਦੀ ਪੰਜਾਬ ਦੇ ਵਿੱਚ, ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ 2 ਸਾਲਾਂ ਤੋਂ ਆਈ, ਕੋਈ ਬਦਲਾਅ ਨਜ਼ਰ ਆਇਆ ਕਿ ਨਹੀਂ?
ਸਾਨੂੰ ਨਹੀਂ ਇਹ ਗੱਲਾਂ ਦਾ ਪਤਾ ਹੈਗਾ।
ਠੀਕ ਹੈ। ਤੁਹਾਡਾ ਨਾਮ ਕੀ ਹੈ ਅੰਕਲ ਜੀ?
ਜਗਤਾਰ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਚਾਰਾਂ ਦੇ ਵਿੱਚ? ਇੱਥੇ ਗੱਲਬਾਤ ਵੀ ਹੁੰਦੀ ਹੋਣੀ ਹੈ ਤੁਹਾਡੀ।
ਸਾਨੂੰ ਤਾਂ ਕੋਈ ਵੀ ਨਹੀਂ ਪਸੰਦ ਜੀ।
ਅੱਛਾ, ਇਹ ਕਿਉਂ?
ਨਾ।
ਕੋਈ ਇੱਕ ਤਾਂ ਹੋਊਗੀ, ਮਤਲਬ ਵੋਟ ਤਾਂ ਕਿਤੇ ਪਾਉਣੀ ਹੁੰਦੀ ਹੈ ਬੰਦੇ ਨੇ।
ਨਾ ਜੀ, ਵੋਟ ਹੀ ਨਹੀਂ ਪਾਉਣੀ ਐਤਕੀ।
ਉਹ ਕਾਹਤੋਂ?
ਨਾ, ਕੋਈ ਨਵਾਂ ਆਵੇ ਠੀਕ।
ਅੱਛਾ, ਮਤਲਬ ਤੁਸੀਂ ਆਮ ਆਦਮੀ ਪਾਰਟੀ ਵੀ 2 ਸਾਲਾਂ 'ਚ ਦੇਖ ਲਈ ਤੁਸੀਂ?
ਸਾਰਾ ਕੁਝ ਦੇਖ ਲਿਆ ਜੀ।
ਫਿਰ ਵਿਸ਼ਵਾਸ ਕਿੱਥੇ ਕਰੋਗੇ ਤੇ ਅੱਗੇ ਮਤਲਬ ਤੁਹਾਡੇ ਕੋਲ ਆਪਸ਼ਨ ਕੀ ਹੈ ਹੁਣ?
ਬਸ ਆਪਸ਼ਨ ਹੈਗੀ ਆਪਣਾ, ਕਰਦੇ ਆ ਖਾਂਦੇ ਆ ਬਸ।
ਉਹ ਕਿਹੜਾ ਸਾਨੂੰ ਦਿੰਦੇ ਨੇ ਕੁਛ?
ਉਹ ਕਿਹੜਾ ਸਾਨੂੰ ਦਿੰਦੇ ਆ ਜੀ ਕੁਛ?
ਕੋਈ ਸਰਕਾਰ ਹੁਣ ਤੇ ਬੁੜੇ ਹੋ ਗਏ ਸੀ ਵੀ।
ਪਿੰਡਾਂ 'ਚ ਪਾਰਟੀਆਂ ਬਾਜ਼ੀਆਂ ਬਣਾ ਕੇ ਰੱਖਤੀਆਂ ਉਹਨਾਂ ਨੇ।
ਮਤਲਬ ਆਮ ਆਦਮੀ ਪਾਰਟੀ ਤੋਂ ਵੀ ਮੰਨਦੇ ਵੀ ਧੜੇ ਬਣ ਗਏ ਅੱਗੇ, ਹਨਾ?
ਹੈ ਨਾ, ਬਣਦੇ ਆ ਜੀ, ਹਰ ਇੱਕ ਪਾਰਟੀ ਦੇ ਬਣਦੇ ਆ, ਇੱਕ ਦੇ ਨਹੀਂ ਸਭ ਦੇ ਬਣਦੇ ਆ।
ਹਾਂ
ਆਪਾਂ ਆਮ ਆਦਮੀ ਨੂੰ ਕਿਉਂ ਕਹੀਏ, ਧੜੇ ਦੱਸੋ ਕੀ 'ਚ ਨਹੀਂ ਬਣਦੇ।
ਹਾਂ ਹਾਂ। ਮਤਲਬ ਤੁਸੀਂ
ਅਕਾਲੀਆਂ 'ਚ ਵੀ ਬਣਦੇ ਆ, ਕਾਂਗਰਸੀਆਂ 'ਚ ਵੀ ਬਣਦੇ ਆ, ਆਪ 'ਚ ਵੀ ਬਣਦੇ ਆ, ਆਹ BJP ਵਾਲਿਆਂ 'ਚ ਵੀ।
ਪਹਿਲਾਂ ਉਹ ਦੇਖ ਲਈਆਂ ਸੀਗੀਆਂ, ਫਿਰ ਲੋਕ ਨਵੀਂ ਪਾਰਟੀ ਨੂੰ ਲਿਆਏ ਵੀ ਸਾਨੂੰ ਆਸਾਂ ਉਮੀਦਾਂ ਸੀਗੀਆਂ, ਇਹ ਤਾਂ 2 ਸਾਲ ਹੋਏ ਨੇ ਇਹਨਾਂ ਨੂੰ, ਤੁਸੀਂ ਇਹ ਵੀ ਦੇਖ ਲਈ। ਫਿਰ ਮਤਲਬ ਆਉਣ ਵਾਲੇ ਸਮੇਂ 'ਚ ਤੁਸੀਂ ਵਿਸ਼ਵਾਸ ਕਿਤੇ ਕਰੋਗੇ ਜੇ ਕੋਈ ਨਵੀਂ ਧਿਰ ਵੀ ਅੱਗੋਂ ਉੱਠਦੀ ਹੈ? ਫਿਰ ਵਿਸ਼ਵਾਸ ਨਹੀਂ ਹੋਣਾ ਇਸ ਹਿਸਾਬ ਨਾਲ ਤਾਂ।
ਭਗਵੰਤ ਮਾਨ ਸਹੀ ਵਧੀਆ ਕੰਮ ਕਰੂਗਾ, ਲੋਕ ਆਪਣੇ ਆਪ ਤੁਰਨਗੇ।
ਕਮੀ ਕੀ ਲੱਗੀ ਆ ਹੁਣ?
ਹਾਲ ਦੀ ਘੜੀ ਤਾਂ ਚਲੋ ਕੋਈ ਐਡਾ ਕੋਈ ਕੰਮ ਤਾਂ ਹੋਇਆ ਨਹੀਂ ਹੈ। ਨਹੀਂ ਦੱਸੋ ਕਿੱਥੇ ਕੀ ਹੋਇਆ।
ਨਹੀਂ, ਉਹ ਤੁਹਾਨੂੰ ਪੁੱਛ ਰਹੇ ਆ ਵੀ ਤੁਹਾਨੂੰ ਕੀ ਲੱਗਿਆ ਕੀ ਹੈ ਵੀ ਮਤਲਬ ਕੀ ਜਿਹਾ ਸੀ ਜਿਹੜਾ ਨਹੀਂ ਹੋਇਆ ਤੇ ਹੋਣਾ ਚਾਹੀਦਾ ਸੀ, ਕੋਈ ਵੱਡਾ ਕੰਮ ਦੱਸੋ।
ਕੰਮ ਸਾਰੇ ਹੋਣੇ ਹੀ ਚਾਹੀਦੇ ਆ ਜੀ।
ਠੀਕ ਆ।
ਬੱਚਿਆਂ ਨੂੰ ਪੜ੍ਹਾਈ ਕਰਨ ਫਰੀ ਬਿਲਕੁਲ, ਇਹ ਵਧੀਆ ਸਕੂਲ ਬਣਾਉਣ, ਹਸਪਤਾਲ ਬਣਾਉਣ, ਹੈ ਜੀ।
ਹੂੰ ਹੂੰ ਠੀਕ ਹੈ। ਹੂੰ
ਵੀ ਇਹ ਥੋੜ੍ਹੀ ਆ ਵੀ ਚਲੋ ਆਪਾਂ ਇੱਥੇ ਇੱਕ ਰੱਖਤਾ ਡਾਕਟਰ ਵੀ ਉਹਦੇ ਗੱਲ ਕੀ ਬਣਦਾ ਜੀ।
ਹੂੰ ਜਿਵੇਂ ਮੰਨ ਲਓ ਵੀ ਅੱਗੋਂ ਨਵੀਆਂ ਧਿਰਾਂ ਉੱਠਣ ਦੀ ਕੋਸ਼ਿਸ਼ ਕਰਦੀਆਂ ਹੁੰਦੀਆਂ ਨੇ, ਲੱਖੇ ਸਿਧਾਣੇ ਹੋਣੀ ਵੀ ਕੋਸ਼ਿਸ਼ ਕਰ ਰਹੇ ਸੀਗੇ, ਚਲੋ ਕਿਸਾਨ ਯੂਨੀਅਨ ਵਾਲੇ ਵੀ ਆਏ, ਫਿਰ ਉਹਨਾਂ ਨੂੰ ਰਿਜੈਕਟ ਕਰਤਾ ਲੋਕਾਂ ਨੇ 2022 'ਚ, ਤੁਹਾਨੂੰ ਪਤਾ ਹੀ ਹੋਣਾ। ਅਤੇ ਹੋਰ ਵੀ navjotsidhu ਵੀ ਅੱਗੇ ਆਉਣਾ ਚਾਹੁੰਦੇ ਨੇ ਕਿਤੇ ਨਾ ਕਿਤੇ, ਉਹ ਅਲੱਗ ਤੋਂ ਆਪਣਾ ਧੜਾ ਮਜ਼ਬੂਤ ਕਰ ਰਹੇ ਨੇ। ਫਿਰ ਜੇ ਮੰਨ ਲਓ ਉੱਧਰੋਂ ਵੀ ਕੋਈ ਆਉਂਦਾ, ਫਿਰ ਵੀ ਕੁਛ ਨਾ ਹੋਇਆ ਤੇ ਫਿਰ ਤਾਂ ਲੋਕ ਕਿਸੇ ਪਾਸੇ ਨਹੀਂ ਜਾਣਗੇ।
ਹੁਣ ਦੱਸਾਂ ਜੀ, ਆਪਣੀਆਂ ਬਣਾ ਦਿੰਦੇ ਆ ਉਰੇ ਪਾਰਟੀਆਂ ਵਾ।
ਹਾਂਜੀ ਹਾਂ।
ਇਹ ਉਹੀ congress ਵਾਲੇ ਆਪ 'ਚ ਆ ਗਏ, ਆਪ ਵਾਲੇ ਉੱਧਰ ਚਲੇ ਗਏ, ਕੋਈ BJP 'ਚ ਜਾ ਵੜਿਆ, ਕੋਈ ਹੈ ਬਦਲਾਅ ਦੱਸੋ ਕੀ ਹੈ।
ਮਤਲਬ ਹਾਂ ਤੁਹਾਡੇ ਇੱਧਰ ਜੀਪੀ ਚਲਾ ਗਿਆ।
ਕੱਲ੍ਹ ਸਾਡੇ ਜ਼ਿਲ੍ਹੇ ਦੇ ਵਿੱਚ ਕੱਲ੍ਹ ਜੀਪੀ ਆ ਗਿਆ ਆਪ 'ਚ, ਉਹ ਸਾਰੀ ਮਿਲੀ ਭੁਗਤ ਹੈ।
ਹਾਂ। ਹੂੰ ਹੂੰ ਉਹ ਪਹਿਲਾਂ ਤਾਂ ਸਵਾਲ ਚੁੱਕਦੇ ਸੀ ਆਮ ਆਦਮੀ ਪਾਰਟੀ ਤੇ, ਬਾਅਦ ਚੋਂ ਠੀਕ ਹੋ ਗਈ ਫਿਰ।
ਮੈਂ ਜਿਹੜੀ ਤੁਹਾਨੂੰ ਕਹਿਣਾ ਵੀ ਸਭ ਮਿਲੀ ਭੁਗਤ ਹੈ।
ਹੂੰ
ਹਾਂ, ਲੋਕਾਂ ਦਾ ਬੁੱਧੂ ਬਣਾਉਣਾ ਪਿੰਡਾਂ 'ਚ।
ਲੋਕ
ਜਿਹੜਾ ਹੁਣ ਜੀਪੀ ਆਇਆ ਉਹ ਕਿਤੇ congress ਤੋਂ ਬਗੈਰ ਆ ਗਿਆ।
ਨਹੀਂ, ਫਿਰ ਲੋਕ ਲੀਡਰਾਂ ਨੂੰ ਤੇ ਵਿਸ਼ਵਾਸ ਕਰਕੇ ਵੋਟ ਪਾਉਂਦੇ ਨੇ, ਉਹ ਫਿਰ ਪਾਰਟੀ ਬਦਲ ਦਿੰਦੇ ਨੇ ਬਾਅਦ ਚੋਂ, ਫਿਰ
ਤਾਂ ਹੀ ਤਾਂ ਅਸੀਂ ਕਹਿੰਦੇ ਹਾਂ, ਤਾਂ ਹੀ ਤਾਂ ਕਹਿੰਦੇ ਹਾਂ ਵੀ ਸਾਨੂੰ ਤਾਂ ਕਿਸੇ ਤੋਂ ਵਿਸ਼ਵਾਸ ਹੀ ਨਹੀਂ ਹੈ ਵੀ ਪਾਓ ਹੀ ਨਾ, ਆਪਣੇ ਘਰ ਬੈਠੋ, ਕਿਆ ਲੋੜ ਹੈ ਜੀ।
ਵਿਸ਼ਵਾਸ ਵੋਟ ਤਾਂ ਲੈਣ ਆਉਣਗੇ ਉਹ।
ਵੋਟ ਲੈਣ ਆਉਣਗੇ, ਦੇਖੀ ਜਾਊਗੀ।
ਅੱਛਾ, ਧੰਨਵਾਦ ਜੀ। ਤੁਹਾਡਾ ਕੀ ਨਾਮ ਹੈ ਜੀ?
ਅਮਰੀਕ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਚਾਰਾਂ ਚੋਂ?
ਮੈਨੂੰ ਵੀ ਨਹੀਂ ਪਸੰਦ ਕੋਈ ਹੈ ਵੀ ਅਸੀਂ, ਜਾਣੀ akalidal ਕੁਛ ਹੈਗੇ ਤੇ।
ਅੱਛਾ ਅੱਛਾ। ਉਹ ਕਦੋਂ, ਮਤਲਬ ਸੁਖਬੀਰ ਵੇਲੇ ਕਿ parkashsinghbadal ਵੇਲੇ?
ਦੋਵਾਂ ਵੇਲੇ ਹੀ।
ਅੱਛਾ।
ਹਾਂ, ਕਿੱਲੇ ਕਿੱਲੇ ਤੇ ਮੋਟਰ ਲਵਾਤੀ ਉਹਨਾਂ ਨੇ।
ਹਾਂ,
ਹੁਣ ਮੋਟਰਾਂ ਬੰਦ ਕਰਤੀਆਂ, ਹੁਣ ਕਿੱਦੇ ਲੱਗਦੀ ਨਹੀਂ।
ਇਹ ਤਾਂ ਕੈਪਟਨ ਵੇਲੇ ਬੰਦ ਹੋਈਆਂ ਨੇ।
ਹਾਂ ਜੀ, ਨਹੀਂ akalidal ਨੇ ਤਾਂ ਲਵਾਤੀਆਂ ਨਾ, ਕਿੱਲੇ ਕਿੱਲੇ ਤੇ ਮੋਟਰ ਲਵਾਤੀ।
ਹੋਰ ਕੀ ਮੰਨਦੇ ਹੋ ਵੀ ਤੁਸੀਂ akalidal ਦੇ ਵਿੱਚ ਅਜਿਹੇ ਕਿਹੜੇ ਕੰਮ ਹੋਏ ਨੇ ਜਿਹੜੇ ਵੀ ਹੁਣ ਤੱਕ ਨਹੀਂ ਹੋ ਪਾਏ?
akalidal ਨੇ ਹੁਣ ਦੇਖ ਲਓ ਸੜਕਾਂ ਕਿੰਨੇ ਮਤਲਬ ਵਧੀਆ ਬਣਾਤੀਆਂ।
ਹੈ ਜੀ।
ਮਤਲਬ ਜਿਵੇਂ ਤੁਸੀਂ ਵੀ ਕਹਿੰਦੇ ਹੋ ਵੀ akalidal ਨੇ ਕੰਮ ਕਰੇ ਨੇ, Sukhbirbadal ਵੀ ਕਹਿੰਦਾ ਮੇਰੇ ਪਿਤਾ ਜੀ ਨੇ ਬਹੁਤ ਕੰਮ ਕਰੇ ਨੇ, ਫਿਰ ਮਤਲਬ ਲੋਕਾਂ ਨੇ ਉਹਨਾਂ ਨੂੰ ਆ ਪਿਛਲੇ 10 ਸਾਲਾਂ ਤੋਂ ਰਿਜੈਕਟ ਕਿਉਂ ਕਰਤਾ?
ਹੈ ਜੀ।
ਰਿਜੈਕਟ ਕਾਹਤੋਂ ਕਰਤਾ ਲੋਕਾਂ ਨੇ ਉਹਨਾਂ ਨੂੰ?
ਇਹ ਤਾਂ ਚਲੋ ਹੁਣ ਅਗਲਾ ਬਦਲਾਓ ਚਾਹੁੰਦੀ ਸੀ ਦੁਨੀਆ, ਬਦਲਾਓ ਕਰਕੇ ਬਣਿਆ ਕੁਛ ਨਹੀਂ, ਪਰ ਬਣਦਾ ਹੁਣ ਕੁਛ ਨਹੀਂ ਵੀ ਬਦਲਾਓ ਕਰਤਾ ਲੋਕਾਂ ਨੇ ਵੀ ਚਲੋ ਟੀ ਪਾਰਟੀ ਦੇਖਦੇ ਵੀ ਸੁਧਾਰ ਹੋਈ ਵੀ ਲੋਕਾਂ ਦਾ ਕੁਛ।
ਮਾਨ ਸਰਕਾਰ 'ਚ ਤੁਸੀਂ ਮੰਨਦੇ ਹੋ ਵੀ ਕੋਈ ਕੰਮ ਨਹੀਂ ਹੋਇਆ?
ਨਾ ਜੀ।
ਇੱਕ ਜਿਹੜੇ
ਚਲੋ ਹੋਏ ਆ ਕੰਮ, ਆਪਾਂ ਦੇਖੋ ਮਾੜੇ ਨਹੀਂ ਕਹਿੰਦੇ, ਹੋਏ ਆ ਕੰਮ, ਠੀਕ ਹੈ ਕਿ ਨਹੀਂ? ਸੂਏ 'ਚ ਪਾਣੀ ਸਾਨੂੰ ਪੂਰਾ ਮਿਲ ਰਿਹਾ, ਲਾਈਟ ਸਾਨੂੰ ਬਿਲਕੁਲ ਪੂਰੀ ਮਿਲ ਰਹੀ ਆ, ਜਦ ਮਰਜ਼ੀ ਚਲੇ ਜਾਈਏ। ਉਹ ਦੇਖੋ ਸਵੇਰ ਦੀ ਆਈ ਵੀ ਹੈ, ਰਾਤ ਵੀ ਨਹੀਂ ਭੱਜੀ, ਜਾ ਕੇ ਸੁੱਚੇ ਦੱਬਣੀ ਆ।
ਠੀਕ ਹੈ।
ਉਹਨਾਂ ਦੇ ਟਾਈਮ ਤਾਂ ਅਸੀਂ ਰਾਤਾਂ ਨੂੰ ਮਰਦੇ ਤੇ, ਆਹ ਸਹੂਲਤਾਂ ਸਾਨੂੰ ਮਿਲੀਆਂ, ਇਹ ਸਹੂਲਤਾਂ ਸਾਨੂੰ ਮਿਲੀਆਂ।
ਇਹ ਭਗਵੰਤ ਮਾਨ ਨੇ ਸਹੂਲਤ ਕਰੀ।
ਪਰ ਜਿਹੜੇ ਕਹਿ ਲਈਏ ਕਿ ਕੁਝ ਵੱਡੇ ਕੰਮ ਨੇ, ਜਿਵੇਂ ਤੁਸੀਂ ਐਜੂਕੇਸ਼ਨ ਹੈਲਥ ਦੀ ਗੱਲ ਕਰੀ ਹੈ, ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਫਰੀ ਵਾਲੀਆਂ ਸਹੂਲਤਾਂ ਬੰਦ ਹੋਣੀਆਂ ਚਾਹੀਦੀਆਂ ਨੇ। ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਇੱਧਰ ਦੱਸੋ।
ਤੁਸੀਂ ਵੀ ਦੱਸੋ ਨਾ ਨਾਮ।
ਮੇਰਾ ਬਲਦੇਵ ਸਿੰਘ ਹੈ ਜੀ।
ਠੀਕ ਹੈ। ਤੁਹਾਨੂੰ ਕੋਈ ਪਾਰਟੀ ਪਸੰਦ ਹੈਗੀ ਹੈ ਚਾਰਾਂ ਚੋਂ ਪੰਜਾਬ 'ਚ? ਅੱਗੇ ਲੋਕ ਸਭਾ ਚੋਣਾਂ ਆ ਗਈਆਂ ਹੁਣ ਫੇਰ।
ਪਾਰਟੀ ਪਸੰਦ ਹੈ ਜੀ, ਭਗਵੰਤ ਮਾਨ ਕੰਮ ਵਧੀਆ ਕਰੂਗਾ ਜੀ। ਪਾਰਟੀ ਪਸੰਦ ਹੀ ਪਸੰਦ ਹੈ ਜੀ। ਜਿਵੇਂ ਹੁਣ ਲਾਈਟ ਛੱਡੀ ਆ ਫੁੱਲ ਇਹਨਾਂ ਨੇ ਕਹਿ ਤਾ ਭਵਿੱਖਬਾਣੀ 'ਚ ਪਤਾ ਨਹੀਂ ਨਾ ਸੁਣ ਲਿਆ ਵੀ ਅਸੀਂ ਤਾਂ ਲਾਈਟ ਬੰਦ ਬੁੱਝਣ ਹੀ ਨਹੀਂ ਦੇਣਾ ਬੱਲਬ, ਉਹੀ ਕੰਮ ਹੋਇਆ ਜੀ, ਵਧੀਆ ਕੰਮ ਕਰਿਆ ਜੀ।
13 ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਫਿਰ ਤੁਹਾਡੇ ਅੰਦਾਜ਼ੇ ਨਾਲ?
ਜੇ ਤਾਂ ਇਸ ਤਰ੍ਹਾਂ ਕੰਮ ਵਧੀਆ ਕਰਦੇ ਰਹਿਣਗੇ ਫਿਰ ਤਾਂ ਖਿੱਚ ਲੈ ਜਾਣਗੇ ਕੰਮ ਨੂੰ ਜੀ।
ਅੰਦਾਜ਼ੇ ਨਾਲ ਫਿਰ ਵੀ?
ਇਹ ਨਹੀਂ ਆਪਾਂ ਕਹਿ ਸਕਦੇ ਜੀ ਹਲੇ ਕਿੰਨੇ 13 ਤੋਂ
ਫਿਰ ਵੀ 13 ਚੋਂ ਕੋਈ ਨੰਬਰ ਦੇ ਦਿਓ। ਹੈ
ਲੈ ਜਾਣਗੇ, ਇੱਕ ਅੱਧੀ ਸੀਟ ਛੱਡ ਦੇਣਗੇ, ਬਾਕੀ ਤਾਂ ਲੈ ਜਾਣਗੇ ਖਿੱਚ ਕੇ ਜੀ।
ਤੁਸੀਂ ਤਾਂ 11 ਸੀਟਾਂ ਦੇ ਦਿੱਤੀਆਂ।
ਹਾਂ ਜੀ, ਲੈ ਜਾਣਗੇ ਜੀ, ਕੰਮ ਜੇ ਵਧੀਆ ਇਸ ਤਰ੍ਹਾਂ ਹੀ ਕਰੀ ਗਏ ਜੀ। ਹਾਂਜੀ।
akalidal ਤੇ congress ਦੀ ਸਰਕਾਰ ਪਹਿਲਾਂ ਰਹੀ ਹੈ ਪੰਜਾਬ ਦੇ ਵਿੱਚ, ਉਦੋਂ ਠੀਕ ਸੀਗਾ ਸਿਸਟਮ?
ਨਹੀਂ ਜੀ, ਉਹ ਤਾਂ ਨਸ਼ਿਆਂ 'ਤੇ ਲਾ ਤੇ ਜੀ ਬੱਚੇ ਜੀ, ਚਿੱਟਾ ਹੁੰਦਾ ਸਿੱਧਾ ਪਾਕਿਸਤਾਨ 'ਚੋਂ ਹੀ ਖਾਂਦੇ ਤੇ ਜੀ ਨਜ਼ਾਰੇ ਨਾਲ, ਹੋਰ ਕੀ ਕਰਦੇ।
ਤੁਸੀਂ ਚਿੱਟੇ ਦੀ ਗੱਲ ਕਰੀ ਹੈ, ਆਮ ਆਦਮੀ ਪਾਰਟੀ ਦੇ MLA Vidhan Sabha 'ਚ ਮੰਗ ਚੁੱਕ ਰਹੇ ਨੇ ਕਿ ਪੰਜਾਬ 'ਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਤੁਸੀਂ ਸਹਿਮਤ ਹੋ ਵੀ ਇਹਦੇ ਨਾਲ ਕਿਸਾਨ ਵੀ ਬਚਣਗੇ?
ਨਹੀਂ ਜੀ, ਕੋਈ ਸਹਿਮਤ, ਇਹ ਤਾਂ ਬੱਚੇ ਖਰਾਬ ਹੋਣਗੇ ਸਾਡੇ, ਬੱਚੇ ਖਰਾਬ ਹੋਣਗੇ ਇਹਦੇ ਵਿੱਚ, ਅਗਲੀ ਪੀੜ੍ਹੀ ਖਰਾਬ ਹੋ ਜੀ।
ਉਹ ਕਹਿੰਦੇ ਵੀ ਲੋਕ ਚਿੱਟਾ ਛੱਡ ਜਾਣਗੇ, ਵੀ ਜਿਹੜੇ ਨੌਜਵਾਨ ਲੱਗੇ ਹੋਏ ਨੇ ਵੀ ਇੱਧਰ ਨੂੰ ਆ ਜਾਣਗੇ, ਰਵਾਇਤੀ ਖੇਤੀ ਹੈ ਸਾਡੀ।
ਲਾਇਆ ਹੀ ਸਰਕਾਰਾਂ ਨੇ ਹੈ।
ਭਗਵੰਤ ਮਾਨ ਨੇ ਠੋਕੇ ਨੇ, ਫੜੇ ਨੇ ਬੰਦੇ, ਵਧੀਆ ਫੜਿਆ, ਕੰਮ ਕੀਤਾ ਵੈਸੇ ਨੇ ਭਗਵੰਤ ਮਾਨ ਨੇ, ਫੜ ਕਰਦਾ ਵੀ ਆ, ਕਰੀ ਵੀ ਹੈ ਨੇ ਜੀ। ਚਿੱਟਾ ਬੰਦ ਕਰਿਆ ਇਹਨੇ ਤਾਂ ਜ਼ੋਰ ਲਾਇਆ ਜੀ ਬਹੁਤ ਇਹਨੇ ਭਗਵੰਤ ਮਾਨ ਨੇ ਜੀ।
ਠੀਕ ਹੈ।
ਅੱਗੇ ਜੇ ਕੰਮ ਵਧੀਆ ਕਰੂਗਾ ਤੇ ਆ ਸਕਦੇ ਭਗਵੰਤ ਮਾਨ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ।
ਤੁਹਾਨੂੰ ਕੀ ਲੱਗਦਾ ਜੀ ਵੀ ਜਦੋਂ ਕੈਂਡੀਡੇਟ ਅਨਾਉਂਸ ਹੋਣਗੇ, ਤੁਸੀਂ ਕੈਂਡੀਡੇਟ ਦੇਖੋਗੇ ਕਿ ਪਾਰਟੀ ਦੇਖੋਗੇ ਵੋਟਾਂ ਵੇਲੇ? ਹੁਣ ਲੋਕ ਸਭਾ ਦੀਆਂ ਆ ਰਹੀਆਂ ਨੇ।
ਪਾਰਟੀ ਦੇਖਾਂਗੇ ਜੀ।
ਪਾਰਟੀ। ਪੱਗ ਵੀ ਤੁਸੀਂ ਭਗਵੰਤ ਮਾਨ ਵਾਲੇ ਰੰਗ ਦੀ ਬੰਨੀ।
ਪਾਰਟੀ ਦੇਖਾਂਗੇ ਜੀ, ਪਾਰਟੀ ਦੇਖਾਂਗੇ ਜੀ। ਹੁਣ ਲੋਕ ਗੱਲਾਂ ਕਰਦੇ ਨੇ ਜੀ, ਅਗਲਾ ਕਹਿੰਦਾ ਜੀ ਕੁਛ ਨਹੀਂ ਕਰਿਆ। ਸਾਨੂੰ ਬਿੱਲ ਕਿੰਨਾ ਆਉਂਦਾ ਸੀ ਜੀ ਮਹੀਨੇ ਦਾ? ਘੱਟੋ ਘੱਟ 3-4 ਹਜ਼ਾਰ। ਉਹ ਬਿੱਲ ਮਾਫ ਵੀ, ਬਿੱਲ ਨਹੀਂ ਭਰਦਾ ਬੰਦਾ। ਫੇਰ ਲਾਈਟ 24 ਘੰਟੇ ਫ੍ਰੀ ਆਉਂਦੀ। ਸਾਡੇ ਪਿੰਡ ਦੇ ਵਿੱਚ ਨਾ ਜੀ ਜੀਰੀ ਦੁਆਰੇ ਲੱਗੀ ਸੀਗੀ, ਪਹਿਲੀ ਵਾਰੀ 6 ਲੱਖ ਰੁਪਏ ਦਾ ਮੁਆਵਜ਼ਾ ਮਿਲਿਆ, 6800 ਰੁਪਏ ਪ੍ਰਤੀ ਕਿੱਲਾ ਕੱਲੇ ਕੱਲੇ ਬੰਦੇ ਨੂੰ ਮਿਲਿਆ। ਦੱਸੋ ਕਦੋਂ ਮਿਲਿਆ ਸੀ ਪਹਿਲਾਂ ਜੀ? ਤੁਸੀਂ ਕਹਿੰਦੇ ਬਦਲਾਅ ਨਹੀਂ, ਬਦਲਾਅ ਨਹੀਂ। ਸਾਡਾ ਕੈਪਟਨ ਮੁੱਖ ਮੰਤਰੀ 9.5 ਸਾਲ ਲਾ ਗਿਆ ਜੀ। ਸਾਡਾ ਪਟਿਆਲੇ ਤੋਂ ਲੈ ਕੇ ਜਿਹੜੀ ਸਰਹੰਦ ਰੋਡ ਜਾਂਦੀ ਹੈ, ਉਹ 'ਤੇ ਬੰਦਾ ਰੋਜ਼ ਮਰਦਾ ਜੀ, ਉਹਨੂੰ ਡਬਲ ਨਹੀਂ ਕਰ ਸਕਿਆ ਉਹ।
ਪਾਸ ਹੋ ਗਈ ਹੋਈ ਹੈ।
ਉਹ ਤਾਂ ਅੱਜ ਹੋਈ ਹੈ, ਹੁਣ ਹੋਈ ਹੈ ਜੀ। ਉਹਨਾਂ ਨੇ ਕਰਿਆ ਕੀ ਹੈ ਜੀ? 25 ਸਾਲ ਮਹਾਰਾਣੀ ਵੀ ਰਹਿ ਗਈ, ਸਾਰਾ ਕੁਝ ਕਰਿਆ। ਦੱਸੋ ਉਹਨੇ ਆਪਣੇ ਡਿਸਟ੍ਰਿਕਟ ਦਾ ਨਹੀਂ ਕਰ ਸਕਿਆ, ਹੋਰ ਦੱਸੋ ਕਿਹਦਾ ਕਰੂਗਾ ਜੀ? ਭਗਵੰਤ ਮਾਨ ਨੇ ਜਿੰਨੇ ਫੈਸਲੇ ਕੀਤੇ ਨੇ ਵਧੀਆ ਕੀਤੇ ਨੇ, ਵਧੀਆ ਸਰਕਾਰ ਆ, ਅਸੀਂ ਚਾਹੁੰਦੇ ਹਾਂ।
ਕੈਪਟਨ ਅਮਰਿੰਦਰ ਸਿੰਘ ਤੁਹਾਡੇ ਤੁਸੀਂ ਦੱਸਿਆ ਨੇੜੇ ਦੇ ਸੀਗੇ, ਜਾਣ ਉਹਨਾਂ ਨੇ ਕਿਹਾ ਸੀ ਵੀ ਘਰ ਘਰ ਮੈਂ ਪੱਕੀ ਨੌਕਰੀ ਦਊਂਗਾ, ਲੈਪਟਾਪ ਹੋਰ ਬੜਾ ਕੁਝ ਕਿਹਾ ਸੀਗਾ, ਤੇ ਜਾਣ ਵੇਲੇ ਇਹ ਵੀ ਕਹਿ ਗਏ ਕਿ ਮੈਂ 92% ਵਾਅਦੇ ਪੂਰੇ ਕਰਕੇ। ਤੁਹਾਡੇ ਨੌਕਰੀ ਮਿਲੀ ਹੈ ਕਿਸੇ ਨੂੰ?
ਮੈਂ ਦੱਸਦਾ ਜੀ, ਮੈਂ ਨਾ 30,000 ਰੁਪਈਆ ਮੇਰੀ ਮਾਤਾ ਨੇ ਲੋਨ ਲਿਆ ਸੀਗਾ ਸੁਸਾਇਟੀ ਚੋਂ, 30,000 ਮੇਰੀ ਘਰ ਵਾਲੀ ਨੇ ਲਿਆ ਸੀਗਾ। ਕੈਪਟਨ ਕਹਿੰਦਾ ਪੈਸੇ ਮਾਫ ਕਰੂੰ, ਅਸੀਂ ਭਰੇ ਨਹੀਂ, 72,000 ਭਰਿਆ ਜੀ। ਕਿੰਨਾ ਵਿਆਜ ਪੈ ਗਿਆ ਸਾਨੂੰ? ਜੇ ਨਾ ਲਾਰਾ ਲਾਉਂਦਾ ਸੀ ਨਾਲ ਦੀ ਨਾਲ ਕਾਪੀਆਂ ਭਰਦੇ, ਸਾਨੂੰ ਕੀ ਲੋੜ ਸੀ? ਅੱਗੇ ਭਰਦੇ ਹੀ ਸੀਗੇ। ਇਹ ਲਾਰਿਆਂ ਨਾਲ ਲਾ ਕੇ ਸਾਨੂੰ ਫਸਾ ਗਿਆ, 40-40 ਹਜ਼ਾਰ ਸਾਨੂੰ ਵਿਆਜ ਪੈ ਗਿਆ ਸਾਰੇ, ਨਾਲੇ ਡਿਫਾਲਟਰ ਹੋਏ ਅਸੀਂ, ਨਹੀਂ ਹੱਦ ਤੱਕ ਡਿਫਾਲਟਰ ਨਹੀਂ ਹੋਏ ਕਦੇ। ਉਹ ਤਾਂ ਕਹਿੰਦਾ ਮੈਂ ਨੈਸ਼ਨਲ ਬੈਂਕਾਂ ਦੇ ਵੀ ਕਰ ਦੂੰ, ਆੜ੍ਹਤੀਆਂ ਦੇ ਵੀ ਕਰ ਦੂੰ, ਕਰੇ ਕਿਹਦੇ? ਕਿਹਦੇ ਨੌਕਰੀ ਦਿੱਤੀ ਘਰ ਘਰ? ਮੇਰੇ ਪਿੰਡ 'ਚ ਤਾਂ ਹੈ ਨਹੀਂ ਕਿਸੇ ਨੂੰ ਵੀ ਨੌਕਰੀ ਮਿਲੀ ਜੀ। ਮੇਰੇ ਪਿੰਡ 'ਚ ਇੱਕ ਵੀ ਬੰਦੇ ਨੂੰ ਸਰਕਾਰੀ ਨੌਕਰੀ ਨਹੀਂ ਮਿਲੀ। ਮੇਰੇ ਪਿੰਡ 'ਚ ਕੋਈ ਬੰਦਾ ਕਹਿ ਦੇਵੇ ਆ ਕੇ ਜੇ ਕਿਸੇ ਨੂੰ ਸਰਕਾਰੀ ਨੌਕਰੀ ਅੱਜ ਦੀ ਡੇਟ ਤੱਕ।
ਦੀ ਡੇਟ ਤੱਕ।
ਹੁਣ ਮਿਲ ਰਹੀਆਂ ਨੇ ਆ ਮਾਨ ਸਰਕਾਰ ਨਿਯੁਕਤੀ ਪੱਤਰ ਵੰਡ ਰਹੇ ਨੇ।
ਹੁਣ ਵੀ ਨਹੀਂ ਮਿਲੀ। ਹੁਣ ਵੀ ਨਹੀਂ ਮਿਲੀ, ਮੇਰੇ ਪਿੰਡ 'ਚ ਨਹੀਂ ਮਿਲੀ।
ਅੱਛਾ, ਠੀਕ ਹੈ। ਜੋ ਤੁਸੀਂ ਮਹਿਸੂਸ ਕਰਦੇ ਹੋ ਤੁਸੀਂ ਉਹ ਗੱਲ ਕਹਿ ਰਹੇ ਹੋ, ਚਲੋ ਹੈ ਨਾ ਵੀ ਨਵੀਂ ਸਰਕਾਰ 'ਚ ਜਾਂ ਪਿਛਲੀਆਂ 'ਚ ਜੋ ਤੁਹਾਨੂੰ ਕੁਝ ਕਿਸੇ ਨੇ ਦਿੱਤਾ ਨਹੀਂ ਦਿੱਤਾ। Sukhbirbadal ਫਿਰ ਕਿਵੇਂ ਕਹਿ ਰਹੇ ਨੇ ਅੱਜ ਪੰਜਾਬ ਖਤਰੇ 'ਚ ਹੈ, ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਉਹ?
ਨਹੀਂ, ਪੰਜਾਬ ਬਚਾਉਣਾ ਕੀ ਤੋਂ ਆ? ਕੀ ਤੋਂ ਬਚਾਉਣਾ ਹੈ? ਇਹਨਾਂ ਤੋਂ ਹੀ ਬਚਾਉਣਾ ਦਾ।
ਭਗਵੰਤ ਮਾਨ ਤੋਂ।
ਇਹਨਾਂ ਨੇ ਬੇਅਦਬੀ ਕਰਾਈ, ਇਹਨਾਂ ਨੇ ਸਰਸੇ ਵਾਲੇ ਨੂੰ ਡੇਰੇ ਨੂੰ ਮਾਫੀ, ਡੇਰੇ ਵਾਲੇ ਨੂੰ ਮਾਫੀ ਦਿੱਤੀ। ਪੋਸ਼ਾਕ ਕਿਹਨੇ ਬਚਾਈ? ਮਜੀਠੀਏ ਨੇ ਬਚਾਈ। ਹੋਰ ਕੀ ਕਰਾਉਣਗੇ ਜੀ ਇਹ? ਗਲਤੀਆਂ ਇਹਨਾਂ ਦੀਆਂ। ਨਿਹੱਥੇ ਸਿੰਘਾਂ ਤੇ ਇਹਨਾਂ ਨੇ ਹਮਲਾ ਕੀਤਾ, ਗੋਲੀਆਂ ਚਲਵਾਈਆਂ। ਹਲੇ ਹਲੇ ਪੰਜਾਬ ਬਚਾਓ। ਮੈਂ ਤਾਂ ਪੁੱਛਦਾ ਵੀ ਕਿਤੋਂ ਬਚਾਉਣਾ, ਦੱਸਣ ਤਾਂ ਸਹੀ।
ਇਹ ਕਿਸਾਨਾਂ ਨਾਲ ਨੇ, ਅੱਜ ਵੀ ਕਹਿੰਦੇ ਨੇ ਵੀ ਕਿਸਾਨਾਂ ਨਾਲ ਆ। ਉਦੋਂ ਫਿਰ ਤੁਹਾਨੂੰ ਪਤਾ ਜੋ ਕੁਛ ਹੋਇਆ 2020-21 ਦੇ ਵਿੱਚ, ਤੇ ਫਿਰ ਉਦੋਂ ਮਤਲਬ ਇਹਨਾਂ ਦਾ ਸਟੈਂਡ ਸਹੀ ਸੀਗਾ ਕਿ ਅੱਜ ਸਹੀ ਹੈ?
parkashsinghbadal ਨੇ ਤੇ ਹਰਸਿਮਰਤ ਨੇ ਕੀ ਬਿਆਨ ਦਿੱਤਾ ਸੀਗਾ ਵੀ ਇਹ ਕਾਨੂੰਨ ਸਹੀ ਨੇ, ਦਿੱਤਾ ਨਾ ਪਹਿਲਾਂ, ਫਿਰ ਬਾਅਦ ਚ ਕਦੇ ਮੁੱਕਰੇ? ਬਾਅਦ ਚ ਮੁੱਕਰੇ ਆ ਨਾ।
ਲੋਕ ਭੁੱਲਦੇ ਨਹੀਂ ਗੱਲਾਂ, ਹੈ ਨਾ?
ਇਹ ਬਿਲਕੁਲ ਨਹੀਂ ਭੁੱਲਦੇ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ, ਜਦੋਂ ਨਾ ਬਾਹਰ ਨਿਕਲੇ ਇਹਨਾਂ ਨੇ ਉਹ ਪਾਈਆਂ ਹੋਈਆਂ ਨੇ ਗਲ 'ਚ ਫੱਟੀਆਂ, ਹਨਾ, ਤੇ Sukhbirbadal ਨੇ ਕੀ ਕੀਤਾ? ਮੁੜ ਕੇ ਪਿੱਛੇ ਕਰ ਲਈ ਫੱਟੀ। ਕਾਹਤੇ?
ਠੀਕ ਹੈ,
ਡਰਦਾ ਸੀ ਨਾ ਤਾਂ ਕਰਕੇ, ਕਿਉਂਕਿ ਚੋਰੀ ਕੀਤੀ ਹੋਈ ਹੈ। ਹੁਣ ਸੁੱਖ ਵਿਲਾਸ ਹੈ, ਕਿੰਨੇ ਕਿੰਨੇ ਅਰਬ ਦਾ ਘਪਲਾ ਉੱਥੇ, ਕਿਉਂ ਨਹੀਂ ਬੋਲਦਾ ਉੱਥੇ ਫਿਰ ਉਹ?
ਸਾਰਾ ਪੰਜਾਬ ਦਾ ਪੈਸਾ ਤਾਂ ਖਾ ਗਏ ਨਾ।
ਉਹ ਮਸਲਾ ਚਲੋ ਉਹਨਾਂ ਦਾ ਨਿੱਜੀ ਮਸਲਾ Sukhbirbadal ਦਾ, ਪਰ ਉਹਨਾਂ ਨੇ ਭਗਵੰਤ ਮਾਨ ਦੇ ਉੱਤੇ ਮੋੜਵਾਂ ਜਵਾਬ ਦੇਣ ਵਾਸਤੇ akalidal ਨੂੰ ਭੇਜਤਾ, ਫਿਰ ਇਹ ਕਾਹਤੋਂ ਕਰਦੇ ਨੇ ਇੱਦਾਂ?
ਨਹੀਂ, akalidal ਨੂੰ ਭੇਜਤਾ, ਮੇਰੀ ਗੱਲ ਸੁਣੋ, ਸੁਖਦੇਵ ਸਿੰਘ ਢੀਂਡਸਾ ਦਾ ਕਿਆ ਬਿਆਨ ਸੀਗਾ?
ਹਾਂ, ਵੀ ਮਤਲਬ ਪ੍ਰਧਾਨਗੀ ਨਹੀਂ ਛੱਡਦਾ, ਵੀ ਮੈਂ ਵਾਪਸ ਨਹੀਂ ਜਾਂਦਾ, ਹਨਾ?
ਹਨਾ ਅੱਜ ਸੁਖਬੀਰ ਸਿੰਘ ਢੀਂਡਸਾ
ਤੇ ਫਿਰ
ਅੱਜ ਕੀ ਬਿਆਨ ਆ ਜੀ? ਅੱਜ ਕਿੱਥੇ ਆ? ਇਹ ਮਿਲੀ ਭੁਗਤ ਹੈ ਨਾ।
ਉਹ ਕਹਿੰਦੇ ਖਤਰਾ ਹੋ ਗਿਆ ਨਾ, ਪੰਜਾਬ ਦੇ ਹਾਲਾਤ ਖਰਾਬ ਹੋ ਗਏ, ਕਹਿੰਦੇ ਜਾਣਾ ਪਿਆ ਮੈਨੂੰ।
ਚਲੋ ਇਹ ਤਾਂ ਪਤਾ ਹੀ ਲੱਗੂਗਾ ਪੰਜਾਬ ਦੇ ਹਾਲਤ ਖਰਾਬ ਨੇ ਜਾਂ ਸਹੀ ਨੇ, ਇਹ ਤਾਂ ਲੋਕ ਹੀ ਦੱਸਣਗੇ ਜੀ।
ਜੇ ਮਤਲਬ ਉਹ bjp ਨਾਲ ਗੱਠਜੋੜ ਕਰ ਲੈਂਦੇ ਨੇ, ਹੁਣ ਤਿਆਰੀ ਹੈ ਮੈਨੂੰ ਲੱਗਦਾ akalidal ਦੀ, ਤੇ ਫਿਰ ਆਉਣਗੇ ਪਿੰਡਾਂ 'ਚ ਕੀ ਬਣੂਗਾ ਉਹਨਾਂ ਦਾ?
ਮੇਰੀ ਗੱਲ ਸੁਣੋ ਜੀ, ਜੇ bjp ਨਾਲ ਕੋਈ ਵੀ ਪਾਰਟੀ ਸਮਝੌਤਾ ਕਰਦੀ ਆ ਉਹਦਾ ਫੁੱਲ ਵਿਰੋਧ ਕਰਾਂਗੇ ਜੀ। ਸਾਡੇ ਕਿਸਾਨ ਹੁਣ ਬੈਠੇ ਨੇ ਜੀ, 13 ਮਹੀਨੇ ਅਸੀਂ ਲਾ ਕੇ ਆਏ ਆ ਉੱਥੇ, ਦਿੱਲੀ ਲਾ ਕੇ ਆਏ ਆ। ਹੁਣ ਸਾਡੇ ਉੱਥੇ ਬੈਠਾ ਸਰਪੰਚ ਸਾਹਿਬ ਸਾਡਾ ਕੋਲ, ਮੇਰੇ ਖਿਆਲ 50,000 ਰੁਪਏ ਹੁਣ ਹੁਣ ਲਾਤਾ ਜੀ ਇਹਨੇ ਸਮਾਨ ਪਹੁੰਚਾਉਣ ਤੇ। ਕਾਹਦੇ ਵਾਸਤੇ ਜੀ? ਲੋਕਾਂ ਨੂੰ ਬਚਾਉਣ ਵਾਸਤੇ ਲਾਇਆ।
ਸਾਡਾ ਤੇ 13 ਤਰੀਕ ਤੋਂ ਹੀ ਲੰਗਰ ਚੱਲ ਰਿਹਾ।
ਉੱਥੇ ਲੰਗਰ ਚੱਲ ਰਿਹਾ ਜੀ, ਸਾਰੀ ਸੇਵਾ ਕਰਦੇ ਨੇ। ਆਪਾਂ ਕਿਵੇਂ ਕਹਿ ਦਈਏ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਬੰਦਾ, ਜਿਹੜਾ ਬੰਦਾ ਸਹੀ ਕੰਮ ਕਰਦਾ ਉਹ ਸਹੀ ਹੈ।
ਪਿੰਡ ਦਾ ਭਾਈਚਾਰਾ ਹੈ,
ਪਿੰਡ ਦਾ ਭਾਈਚਾਰਾ, ਸਾਡੇ ਪਿੰਡ 'ਚ ਕੋਈ ਵਿਰੋਧ ਨਹੀਂ, ਕੋਈ ਪਾਰਟੀ ਨਹੀਂ, ਸਾਰੇ ਇਕੱਠੇ ਆ। ਬਾਕੀ ਜਦੋਂ ਇਲੈਕਸ਼ਨ ਆਉਂਦੀ ਆ, ਚਲੋ ਤੁਹਾਨੂੰ
ਇਹ ਉੱਪਰ ਪਾਰਟੀਆਂ ਬਦਲ ਜਾਂਦੇ ਨੇ, ਲੋਕ ਲੜਾ ਦਿੰਦੇ ਨੇ, ਪੱਕੀ ਗੱਲ ਹੈ
ਨਾ, ਸਾਡੇ ਪਿੰਡ 'ਚ ਨਹੀਂ ਹੈ ਜੀ, ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਲੜਾਈ ਝਗੜਾ ਨਹੀਂ।
ਹੈ।
ਠੀਕ ਹੈ, ਜਿਹਦਾ ਮਨ ਕਰਦਾ ਜਿੱਥੇ ਵੋਟ ਪਾਉਣੀ ਹੈ ਅਗਲਾ ਪਾ ਦਿੰਦਾ, ਜਿਹਦਾ ਕੋਈ ਕੰਮ ਹੋਇਆ ਹੋਊਗਾ, ਜਿੱਥੇ ਵੀ ਹੋਇਆ ਹੋਊਗਾ ਉਹ ਕਰਦਾ ਜੀ।
ਪੋਸਤ ਦੀ ਖੇਤੀ ਬਾਰੇ ਤੁਹਾਡੇ ਜਿਵੇਂ ਆਮ ਆਦਮੀ ਪਾਰਟੀ ਦੇ 3 MLA ਬੋਲੇ ਨੇ, ਲਗਾਤਾਰ ਬਿਆਨ ਆ ਰਹੇ ਨੇ, ਨਵਾਂ ਹੀ ਕੋਈ ਉੱਠ ਕੇ ਫੇਰ ਆ ਜਾਂਦਾ ਸਾਹਮਣੇ ਵੀ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਤੇ ਕੀ ਮੰਨਦੇ ਹੋ ਤੁਸੀਂ ਵੀ ਜੇਕਰ ਖੇਤੀ ਹੁੰਦੀ ਹੈ ਉਹਦੇ ਨਾਲ ਕਿਸਾਨ ਤੇ ਨੌਜਵਾਨੀ ਬਚ ਸਕਦੀ ਹੈ? ਕਿਉਂਕਿ ਤੁਸੀਂ ਵੀ ਕਿਸਾਨ ਹੋ, ਜ਼ਮੀਨੀ ਹਕੀਕਤ ਜਾਣਦੇ ਹੋ।
ਬਿਲਕੁਲ ਬਚ ਸਕਦੀ ਹੈ। ਮੇਰੀ ਗੱਲ ਸੁਣੋ, ਆਪਾਂ ਕਹਿੰਦੇ ਖੇਤੀ ਹੋ ਗਈ ਫੀਮ ਦੀ, ਯਾਰ ਕਿਸੇ ਦੀ ਖੇਤੀ ਹੋਊਗੀ ਤੇ ਚਾਰ ਪੈਸੇ ਵੱਧ ਬਚਣਗੇ ਉਹਨੂੰ, ਚਾਰ ਪੈਸੇ ਹੋਣਗੇ। ਹੁਣ ਦੇਖੋ ਦਾਰੂ ਦੇ ਠੇਕੇ ਆ, ਜਿਹਨੇ ਪੀਣੀ ਉਹ ਪੀਂਦਾ, ਜਿਹਨੇ ਨਹੀਂ ਪੀਣੀ ਉਹ ਥੋੜ੍ਹੇ ਪੀਂਦਾ, ਕੋਈ ਧੱਕੇ ਨਾਲ ਪਿਲਾ ਦੂਗਾ ਕਿਸੇ ਨੂੰ। ਜੇ ਹੁਣ ਖੇਤੀ ਕਰ ਲਈ ਆਪਾਂ ਨੇ, ਕਿਸਾਨ ਨੂੰ ਦੇਖੋ ਲੱਖ ਦੀ 2 ਲੱਖ ਦੀ ਕਿੰਨੇ ਦੀ ਹੋ ਸਕਦੀ ਆ ਖੇਤ ਚੋਂ, ਕਿਸਾਨ ਨੂੰ ਫਾਇਦਾ ਹੋਊ। ਉਹ ਇੱਕ ਸਿੰਥੈਟਿਕ ਨਸ਼ਾ ਤਾਂ ਨਹੀਂ ਹੈਗਾ, ਵਧੀਆ ਨਸ਼ਾ, ਆਪਣੇ ਬਜ਼ੁਰਗ ਵੀ ਖਾਂਦੇ ਸੀ, ਕੰਮ ਕਰਦੇ ਸੀਗੇ। ਹੋਰ ਦੱਸੋ, ਚਿੱਟਾ ਪੀ ਕੇ ਮਰਦੇ ਆ ਲੋਕ, ਕੋਈ ਹੋਰ ਮੈਨੂੰ ਐਂ ਦੱਸੋ ਕੋਈ ਫੀਮ ਇੱਕ ਮੈਨੂੰ ਐਂ ਦੱਸੋ, ਫੀਮ ਭੁੱਕੀ ਵਾਲਾ ਕਿਸੇ ਨਾਲ ਲੜਦਾ ਦੇਖਿਆ ਤੁਸੀਂ? ਦਾਰੂ ਵਾਲਾ ਵੀ ਲੜੂ, ਚਿੱਟੇ ਵਾਲਾ ਵੀ ਲੜੂ, ਫੀਮ ਭੁੱਕੀ ਵਾਲਾ ਕਦੇ ਕਿਸੇ ਨਾਲ ਲੜਦਾ ਨਹੀਂ, ਕੰਮ ਕਰੂਗਾ।
ਸਾਰੀ ਮੈਡੀਸਨ 'ਚ ਪੈਂਦੀ ਹੈ।
ਹਾਂ, ਸਾਰੀ ਮੈਡੀਸਨ ਪੈਂਦੀ ਹੈ। ਮੇਰੀ ਕਿਹੜੀ ਮਰਜ਼ੀ ਦਵਾਈ ਲੈ ਲਓ, ਉਹਦੇ ਵਿੱਚ ਹੁੰਦੀ ਤਾਂ ਫੀਮ ਹੀ ਹੈ।
ਫਿਰ ਇਹ ਵੀ ਲੱਗਦਾ ਨਾ ਵੀ ਸਰਕਾਰ ਨੂੰ ਵੀ ਫਾਇਦਾ ਹੋਊਗਾ, ਇੱਕ ਕਿਸਾਨੀ ਤੌਰ 'ਤੇ ਫਾਇਦਾ ਹੋਊਗਾ ਸਰਕਾਰ ਨੂੰ, ਇੱਕ ਜਿਵੇਂ ਦੂਜੀਆਂ ਕੰਟਰੀਆਂ ਜਿਵੇਂ ਅਫਗਾਨਿਸਤਾਨ ਹੋਰ 'ਚੋਂ ਇਹ ਮੰਗਵਾਉਂਦੇ ਨੇ ਇੰਪੋਰਟ ਕਰਵਾ ਕੇ, ਤੇ ਫਿਰ ਇਹਦੇ ਨਾਲ ਜਿਵੇਂ ਸਿੱਧੇ ਕਿਸਾਨ ਵੇਚਣਗੇ ਤੇ ਫਿਰ ਸਰਕਾਰ ਨੂੰ ਉਹ ਵੀ ਪੈਸੇ ਬਚਣਗੇ।
ਰੈਵਨਿਊ ਵਧੂਗਾ ਜੀ, ਸਰਕਾਰ ਦਾ ਰੈਵਨਿਊ ਵਧੂਗਾ, ਸਰਕਾਰ ਕੋਲ ਵੀ ਪੈਸੇ ਆਉਣਗੇ, ਸਾਡਾ ਜ਼ਿਮੀਂਦਾਰ ਭਾਈ ਚਾਰ ਕਿਸਾਨ ਹੈ ਉਹ ਵੀ ਖੁਸ਼ਹਾਲ ਹੋਊਗਾ ਜੀ। ਜਦੋਂ ਆਪਾਂ ਬਾਹਰੋਂ ਮੰਗਾਉਂਦੇ ਹਾਂ, ਇਹ ਆਪਾਂ ਬਾਹਰ 'ਚ ਐਕਸਪੋਰਟ ਕਰ ਸਕਦੇ ਹਾਂ, ਆਪਾਂ ਵੀ ਭੇਜ ਸਕਦੇ ਹਾਂ।
ਹੁਣ ਖੇਤੀਬਾੜੀ ਮੰਤਰੀ ਕਹਿੰਦੇ ਨੇ ਵੀ ਚਲੋ ਇਹ ਇੱਕ ਨਸ਼ਾ ਹੈ ਨਾ, ਵੀ ਇਸ ਕਰਕੇ ਉਹਨਾਂ ਨੇ ਜਵਾਬ ਦੇ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ ਮੌਕੇ 'ਤੇ ਵੀ ਮੈਂ ਹਜੇ ਫਿਲਹਾਲ ਇਹਦੇ ਪੱਖ 'ਚ ਨਹੀਂ ਹੈਗਾ, ਅੱਗੇ ਚਲੋ ਫੈਸਲਾ ਲੈ ਸਕਦੇ ਨੇ। ਪਰ ਜੇ ਸ਼ਰਾਬ ਦੀ ਗੱਲ ਕਰੀਏ, ਉਹ ਵੀ ਰੈਵਨਿਊ ਸਭ ਤੋਂ ਵੱਧ ਸਰਕਾਰ ਨੂੰ ਜਾਂਦਾ ਹੈ, ਫਿਰ ਉਹ ਤਾਂ ਲੋਕ ਪੀ ਕੇ ਸੜਕਾਂ 'ਤੇ ਡਿੱਗਦੇ ਪਏ ਨੇ, ਹੈ ਨਾ?
ਉਹੀ ਕਹਿ ਰਿਹਾ ਵੀ ਹੁਣ ਤੁਸੀਂ ਕਹਿੰਦੇ ਵੀ ਖੇਤੀ ਨਾਲ ਨੁਕਸਾਨ ਹੋਊਗਾ, ਜੇ ਕਿਸੇ ਨੇ ਦਾਰੂ ਪੀਣੀ ਨਹੀਂ ਹੈ, ਠੇਕੇ ਤਾਂ ਖੁੱਲ੍ਹੇ ਆ ਨਾ ਸਾਡੇ ਨਾ, ਮੇਰੇ ਖਿਆਲ 1 ਕਿਲੋਮੀਟਰ ਦੇ ਠੇਕੇ ਆ।
ਅੱਛਾ।
1 ਕਿਲੋਮੀਟਰ ਇੱਧਰ ਹੋਣਾ, 1 ਕਿਲੋਮੀਟਰ ਇੱਧਰ ਹੋਣਾ, 1 ਕਿਲੋਮੀਟਰ, 1 ਕਿਲੋਮੀਟਰ ਦੇ ਠੇਕੇ ਆ। ਮੈਨੂੰ ਐਂ ਦੱਸੋ ਇਹ ਕਿੰਨੇ ਬੰਦੇ ਬੈਠੇ ਕਿਸੇ ਦਾਰੂ?
ਉਹੀ ਹੈ ਵੀ ਜਿਹਦਾ ਮਨ ਕਰਦਾ ਜ਼ਰੂਰਤ ਹੋਈ।
ਜਿਹਨੂੰ ਲੋੜ ਹੋਊਗੀ ਉਹ ਪੀਊਗਾ, ਜਿਹਨੂੰ ਫੀਮ ਭੁੱਕੀ ਦੀ ਲੋੜ ਹੋਊ ਖਾ ਲੂਗਾ, ਕੋਈ ਧੱਕੇ ਨਾਲ ਨਹੀਂ ਖਿਲਾਉਂਦਾ ਕਿਸੇ ਨੂੰ। ਸਾਡੇ ਵਧੀਆ ਬੰਦੇ ਨੇ,
ਅੱਗੇ ਵਿਚਾਰ ਕਰਨਾ ਚਾਹੀਦਾ ਸਰਕਾਰ ਨੂੰ।
ਵਿਚਾਰ ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ।
ਠੀਕ ਹੈ, ਧੰਨਵਾਦ ਜੀ।
ਧੰਨਵਾਦ।
ਤਾਂ ਹੋਰ ਵੀ ਬਹੁਤ ਸਾਰੇ ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਗੁਰਸੇਵਕ ਜੀ।
ਚਾਰਾਂ ਦੇ ਵਿੱਚੋਂ ਕਿਹੜੀ ਪਾਰਟੀ ਵਧੀਆ ਲੱਗੀ ਹੈ? ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ। ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡੇ ਇੱਥੇ ਡਾਕਟਰ ਅਮਰ ਸਿੰਘ ਨੇ ਐਮਪੀ, ਇੱਥੇ ਕਿੰਨੀ ਕੁ ਵਾਰ ਆਏ ਨੇ ਪਿੰਡ 'ਚ?
ਦਰਸ਼ਨ ਵੀ ਦਿੱਤੇ,
ਦਰਸ਼ਨ ਵੀ ਨਹੀਂ ਦੇ ਮੁੜ ਕੇ ਜੀ, ਉਹਨੇ ਤਾਂ ਵੋਟਾਂ ਵੀ ਪਾ ਕੇ ਸਾਰਾ ਕੁਛ ਕਰ ਹੋ ਕੇ ਗੈਲ ਫਿਰੇ ਵੀ ਉਹਦੇ ਨਾਲ।
ਅੱਛਾ, ਨਾਲ ਵੀ ਫਿਰੇ ਹੋ?
ਹਾਂ ਜੀ।
ਫਿਰ ਤੁਹਾਡੇ ਨਾਲ ਹੀ ਵਿਸ਼ਵਾਸ ਘਾਤ ਕਰਤਾ ਉਹਨਾਂ ਨੇ?
ਉਹ ਸਾਡੇ ਨਾਲ ਹੀ ਕਰਤਾ ਜੀ, ਹੋਰ ਕਿਤੇ ਗੱਲ ਕਰਨਾ ਤਾਂ ਜੀ।
ਅੱਛਾ।
ਸਾਡੇ ਕੋਈ ਪਾਰਟੀ ਬਾਜੀ ਵਾਲਾ ਚੱਕਰ ਹੀ ਨਹੀਂ ਹੈਗਾ ਜੀ, ਨਾ ਪਿੰਡ 'ਚ ਕੋਈ ਸਰਪੰਚ ਵਿੱਚ ਹੈ, ਨਾ ਕੋਈ ਉਦੋਂ ਵੋਟਾਂ ਵਿੱਚ।
ਜੇ ਫਿਰ ਬੰਦਾ ਦੁਬਾਰਾ ਆਊਗਾ, ਫਿਰ ਕਿਹੜੇ ਮੂੰਹ ਲੈ ਕੇ ਆਉਣਗੇ ਤੁਹਾਡੇ ਕੋਲ ਉਹ?
ਅਸੀਂ ਤੁਰਨਾ ਹੀ ਨਹੀਂ ਜੀ ਉਹਨਾਂ ਗੱਲ। ਅਸੀਂ ਕੋਈ ਨਵੀਂ ਪਾਰਟੀ ਆਊਗੀ ਉਹਦੇ ਗੱਲ ਤੁਰ ਪਾਂਗੇ ਜੀ, ਜਿਹੜੇ ਸਾਡੇ ਕੰਮ ਕਰੂਗੀ।
ਅੱਛਾ, ਫਿਰ ਕੁਲਜੀਤ ਨਾਗਰਾ ਤੁਹਾਡੇ ਪਹਿਲਾਂ ਐਮਐਲਏ ਰਹੇ ਨੇ, ਉਹ ਠੀਕ ਸੀਗੇ?
ਉਹ ਸਰਪੰਚ ਸਾਹਿਬ ਨੂੰ ਪਤਾ ਹੀ, ਅਸੀਂ ਤਾਂ ਕਦੇ ਗਏ ਨਹੀਂ ਐਮਐਲਏ ਸਾਹਿਬ ਕੋਲ, ਕਦੇ ਉਹਦੇ ਕੋਲ, ਨਾ ਕੋਈ ਕੰਮ ਹੀ ਨਹੀਂ ਪਿਆ ਜੀ।
ਹਾਂ। ਅੱਛਾ।
ਹੁਣ ਕੰਮ ਪੈਣ ਲੱਗਿਆ, ਹੁਣ ਜਾਇਆ ਕਰਾਂਗੇ ਜੀ।
ਤੇ ਪੰਜਾਬ 'ਚ ਕਿਹੜੀ ਪਾਰਟੀ ਦਾ ਪ੍ਰਭਾਵ ਲੱਗ ਰਿਹਾ ਹੁਣ ਆਹ ਚੋਣਾਂ 'ਚ, ਪ੍ਰਧਾਨ ਮੰਤਰੀ ਵਾਲਿਆਂ 'ਚ?
ਬਸ ਕੁਛ ਨਹੀਂ ਸੁਰ ਲੱਗਦਾ ਜੀ, ਹਲੇ ਕੁਛ ਨਹੀਂ ਕਹਿ ਸਕਦੇ ਅਸੀਂ।
ਗੱਲਾਂ ਬਾਤਾਂ ਕਰਦੇ ਹੋਣੇ ਉਰੇ?
ਨਾ ਜੀ, ਅਸੀਂ ਕੋਈ ਗੱਲਬਾਤ ਕਰਦੇ ਨਹੀਂ। ਐਂ ਤਾਂ ਅਸੀਂ ਹੁਣ ਐਂ ਤਾਂ ਮੰਨਦੇ ਹਾਂ ਅਸੀਂ ਸਰਦਾਰ ਨੂੰ, ਦੀਦਾਰ ਸਿੰਘ ਭੱਟੀ ਨੂੰ ਜੀ।
ਅੱਛਾ।
ਮੈਂ ਸ਼ੁਰੂ ਤੋਂ ਉਹਦੇ ਗੱਲ ਤੁਰਿਆ ਵਾ, ਮੈਂ ਹੋਰ ਕਿਸੇ ਪਾਰਟੀ ਗੱਲ ਤੁਰਿਆ ਵਾ ਹੀ ਨਹੀਂ ਹੈ।
ਉਹ ਤਾਂ ਫਿਰ bjp 'ਚ ਨੇ।
ਹਾਂ, bjp 'ਚ ਹੋਣ ਪਿੱਛੇ ਕਿਤੇ ਮਰਜ਼ੀ ਹੋਵੇ ਜੀ।
ਤੁਸੀਂ ਉਹਨਾਂ ਦੇ ਨਾਲ ਖੜੇ ਹੋ ਅੱਜ ਵੀ?
ਹਾਂ, ਅੱਜ ਵੀ ਉਹਦੇ ਨਾਲ ਖੜਾ ਜੀ, ਕਿਸੇ ਕਿਸੇ ਪਾਰਟੀ 'ਚ ਨਹੀਂ ਕਦੇ ਵੀ ਆਪਾਂ ਗਏ ਨਾ ਜਾਣਾ ਜੀ।
ਠੀਕ ਹੈ। ਮੰਨ ਕੇ ਚਲੋ ਉਹਨਾਂ ਨੂੰ ਜੇ ਐਮਪੀ ਦੀ ਅੱਗੇ ਲੜਾਉਂਦੇ ਨੇ ਤਾਂ ਬਣੂਗਾ ਕੁਛ ਦੀਦਾਰ ਸਿੰਘ ਭੱਟੀ ਨੂੰ?
ਹਾਂ ਭਗਵਾਨ। ਕਿਹਨੂੰ ਜੀ? ਹਾਂ, ਬਣੂਗਾ ਜੀ, ਜਿੱਤੂਗਾ ਜੀ। ਐਂ ਤਾਂ ਮਾੜਾ ਮੋਟਾ ਜੀ ਉਹ ਖਰਚਾ ਕਰਦਾ ਅਗਲਾ ਪੱਲੇ 'ਤੇ, ਸਾਰਾ ਕੁਝ ਕਰਦਾ ਜੀ। ਉਹ ਕਿਹੜਾ ਕਿਸੇ ਤੋਂ ਮੰਗਦਾ, ਉਹਦਾ ਆਪ ਪੱਲੇ ਤੋਂ ਆਪਣੇ ਖਰਚਾ ਕਰਦਾ ਜੀ।
ਸਾਡੇ ਘਰ ਰਿਜ਼ਰਵ ਹੈ ਜੀ।
ਜਿਵੇਂ ਨਾ ਲੋਕ ਸਵਾਲ ਚੁੱਕਦੇ ਨੇ ਵੀ ਚਲੋ ਪਾਰਟੀਆਂ ਤਾਂ ਕਹਿੰਦੇ ਉਹ ਵੀ ਬਦਲਦੇ ਨੇ, ਪਹਿਲਾਂ ਕਿਤੇ 'ਚ ਸੀ, ਫਿਰ ਹੈ ਨਾ ਕਿਤੇ 'ਚ, ਫਿਰ ਮਤਲਬ ਲੋਕ ਵਿਸ਼ਵਾਸ ਕਿਵੇਂ ਕਰਨ?
ਉਹ ਚੱਲ ਹੂੰ ਹੂੰ ਪਤਾ ਨਹੀਂ ਜੀ ਹੁਣ ਉਹ ਤਾਂ ਉਹਨਾਂ ਨੂੰ।
ਤੁਸੀਂ ਮਤਲਬ ਲੀਡਰ ਨਾਲ ਜੁੜੇ ਹੋਏ ਹੋ, ਉਹਦੇ ਨਾਲ, ਪਾਰਟੀ ਨਹੀਂ ਦੇਖਦੇ।
ਹਾਂ, ਨਾ, ਅਸੀਂ ਤਾਂ ਸਰਦਾਰ ਨਾਲ ਤੁਰੇ ਪਏ ਜੀ, ਪੱਟੀ ਨਾਲ ਸਿੱਧੇ।
ਧੰਨਵਾਦ। ਕੀ ਨਾਮ ਅੰਕਲ ਜੀ?
ਜੰਗਜੀਤ ਸਿੰਘ।
ਤੁਹਾਨੂੰ ਕੀ ਲੱਗ ਰਿਹਾ ਵੀ ਚਾਰ ਪਾਰਟੀਆਂ ਦੇ ਵਿੱਚੋਂ, ਚਲੋ ਹਜੇ ਕੈਂਡੀਡੇਟ ਤਾਂ ਅੱਗੇ ਅਨਾਉਂਸ ਕਰਨਗੇ ਇਹ, ਆਮ ਆਦਮੀ ਪਾਰਟੀ, akalidal, bjp ਤੇ congress, ਚਾਰ ਮੁੱਖ ਪਾਰਟੀਆਂ ਨੇ ਪੰਜਾਬ 'ਚ, ਸਭ ਤੋਂ ਵੱਧ ਪ੍ਰਭਾਵ ਕਿਹੜੀ ਪਾਰਟੀ ਦਾ ਦੇਖ ਰਹੇ ਹੋ ਤੁਸੀਂ? ਆਲੇ ਦੁਆਲੇ ਵੀ ਦੇਖਦੇ ਹੋਣੇ ਹੋ ਜਾਂ ਸੋਸ਼ਲ ਮੀਡੀਆ ਵੀ ਚਲਾਉਂਦੇ ਹੋਣੇ ਹੋ?
ਸੋਸ਼ਲ ਮੀਡੀਆ ਵੀ ਦੇਖਦੇ ਹਾਂ ਬਾਈ। ਪਹਿਲਾਂ ਤਾਂ ਅਸੀਂ congress ਨਾਲ ਜੁੜੇ ਵੇ ਤੇ, congress ਨੇ ਵੀ ਵਧੀਆ ਕੰਮ ਕਰੇ ਨੇ ਆਪਣੀ ਸਰਕਾਰ 'ਚ।
ਅੱਛਾ।
ਹੁਣ ਆਮ ਆਦਮੀ ਆ ਗਿਆ, ਇਹਨੇ ਵੀ ਸਾਨੂੰ ਤਾਂ ਕਣ ਉਹਦਾ ਸੁਰਗ ਦਿਖਾਇਆ ਵਾ ਇੱਕ ਲੇਖੇ ਦਾ। ਨਹੀਂ, ਅਸੀਂ ਤਾਂ ਬਰਸੀਨ ਭਰਨੇ ਨੂੰ ਵੀ ਰਾਤ ਨੂੰ ਜਾਂਦੇ ਤੇ,
ਹੂੰ।
ਪਾਣੀ ਦੇਣਾ ਬਰਸੀਨ ਨੂੰ ਵੀ ਰਾਤ ਨੂੰ ਜਾਂਦੇ ਤੇ ਹੁਣ ਦਿਨ 'ਚ ਲਾਈਟ ਹੁੰਦੀ ਆ ਮੋਟਰਾਂ 'ਤੇ, ਪਿੰਡ ਵਾਂਗੂ ਲਾਈਟ ਰਹਿੰਦੀ ਹੈ। ਜਿਹੋ ਜਿਹੀ ਘਰਾਂ 'ਚ 24 ਘੰਟੇ ਇਹੋ ਜਿਹੀ ਮੋਟਰਾਂ 'ਤੇ ਹੈ। ਇੱਕ ਲੇਖੇ ਦੀ ਹੁਣ ਕਣਕ ਭਰੀ ਹੈ, ਮੈਂ 15-20 ਕਿੱਲੇ ਭਰੇ ਨੇ, 3 ਦਿਨਾਂ 'ਚ ਕਣਕ ਭਰ ਗਈ। ਨਹੀਂ ਸਾਡਾ ਤਾਂ ਲਹੂਰ ਹੁੰਦਾ ਤਾਂ ਸਾਡੇ ਤਾਂ ਲਾਈਟ ਹੀ ਨਹੀਂ ਆਉਂਦੀ ਪਹਿਲਾਂ। ਜੇ ਅਸੀਂ MLA ਨੂੰ ਵੀ ਕਿਹਾ, ਨਾਗਰਾ ਸਾਹਿਬ ਦੇ ਇੱਥੇ ਘਰ ਵਾਲੀ ਆਈ, ਉਹਨੂੰ ਵੀ ਕਿਹਾ ਵੀ ਸਾਨੂੰ ਬਰਸੀਨ ਭਰਨੇ 'ਤੇ ਵੀ ਅਸੀਂ ਤੰਗ ਹਾਂ, ਸਾਨੂੰ ਦਿਨ 'ਚ ਲਾਈਟ 4 ਘੰਟੇ ਹੀ ਦੇ ਦਿਓ, 3 ਦੇ ਦਿਓ। ਨਾ ਸਾਡੀ ਕਿਸੇ ਨੇ ਨਹੀਂ ਸੁਣੀ, ਅਸੀਂ ਜੁੜੇ ਵੀ ਰਹੇ ਹਾਂ ਉਹਦੇ ਨਾਲ।
ਘਰ ਦੀ ਠੀਕ ਹੈ ਲਾਈਟ ਜੀ? ਘਰ ਦੀ ਵਧੀਆ ਆਉਂਦੀ ਹੈ?
ਘਰ ਦੀ ਵਧੀਆ ਲਾਈਟ ਆ ਰਹੀ ਹੈ, 24 ਘੰਟੇ ਹੀ ਆ ਰਹੀ ਹੈ ਹੁਣ ਤਾਂ, ਮਤਲਬ ਘੰਟਾ 2 ਘੰਟੇ ਉਹ ਤਾਂ ਕੱਟ ਲੱਗਦੇ ਹੀ, ਸਾਰੇ ਹੀ ਲੱਗਦੇ ਨੇ। ਜੇ ਤੇ ਫਲਟ ਪੈ ਗਿਆ ਕੋਈ ਫਿਰ ਤਾਂ ਲੱਗਣਾ।
ਇੱਕ ਜਿਹੜੀ ਮਤਲਬ ਜਨਰਲ ਕੈਟਾਗਰੀ ਹੈ, ਜੇ 600 ਤੋਂ ਉੱਪਰ ਟੱਪ ਜਾਂਦਾ ਮੈਨੂੰ ਲੱਗਦਾ ਸਾਰੇ ਹੀ ਆਉਂਦਾ ਫਿਰ ਹੈ ਨਾ ਬਿੱਲ?
600 ਤੋਂ ਉੱਪਰ ਯਾਰ ਟੱਪਣੇ ਨਾ ਦਿਓ।
ਅੱਛਾ, ਤੁਹਾਡਾ ਫਿਰ ਬਚਾਅ ਹੋ ਜਾਂਦਾ ਮਤਲਬ?
ਹਾਂ, ਮੈਂ ਬਿੱਲ ਜੱਦੀ ਸਰਕਾਰ ਆਈ ਆ ਬਿੱਲ ਨਹੀਂ ਭਰਿਆ।
ਅੱਛਾ।
ਮੇਰਾ ਤਾਂ 5-4 ਹਜ਼ਾਰ ਦਾ ਫਾਇਦਾ 2 ਮਹੀਨੇ ਦਾ। ਮੈਂ ਜੱਦੀ ਆ ਸਰਕਾਰ ਆਈ ਆ ਮੈਂ ਬਿੱਲ ਨਹੀਂ ਭਰਿਆ, ਮੈਂ ਰੋਹੀ 'ਚ ਵੀ ਨਹੀਂ ਏਸੀ ਬੰਦ ਕਰ ਲਿਆ ਆਪਣਾ।
ਅੱਛਾ।
600 ਯੂਨਿਟ ਨਹੀਂ ਟੱਪਣ ਦੀ। ਹੋਰ ਦੱਸੋ ਕੀ ਕਰ ਸਕਦੇ ਜੇ ਆਪਣਾ ਕੰਟਰੋਲ ਕਰੋ ਨਾ। ਜੇ ਹੁਣ ਹਰ ਟਾਈਮ ਆਪਾਂ ਸੁਰਗ 'ਚ ਰਹਿਣਾ ਫਿਰ ਤਾਂ ਬਿੱਲ ਭਰਨਾ ਹੀ ਪਊਗਾ। ਜੇ ਹੁਣ
ਲੋਕ ਮਤਲਬ ਤਾਂ ਹੀ ਅੱਜ ਕੱਲ੍ਹ ਨੇ ਜਿਹੜੇ ਉਹ ਕੰਮਾਂ ਕਾਰਾਂ ਤੋਂ ਦੂਰ ਜਾ ਰਹੇ ਨੇ, ਏਸੀ ਵਗੈਰਾ ਜਾਂ ਸੁੱਖ ਸਹੂਲਤਾਂ ਭਾਲਦੇ ਨੇ, ਮੰਨਦੇ ਹੋ ਨੌਜਵਾਨ?
ਬਈ ਨੌਜਵਾਨ ਹੁਣ ਇੱਕ ਬੇਟਾ ਬਾਹਰ ਚਲੇ ਗਏ ਜਵਾਕ, ਹੁਣ ਕੀ ਕਰੀਏ ਉਰੇ ਜਦ ਨੌਕਰੀ ਨਹੀਂ ਮਿਲ ਰਹੀ। ਪੂਰਾ ਲੰਬਾ ਲੰਝਾ ਦਾ ਮੇਰੇ ਵਾਂਗੂ 6.25 ਫੁੱਟ ਦਾ, ਜ਼ੋਰ ਲਾ ਲਿਆ ਮੈਂ ਪੁਲਿਸ ਦੇ ਮਗਰ ਬਥੇਰਾ ਭੱਜਿਆ ਫਿਰਿਆ ਵੀ ਪੈਸੇ ਲਾ ਕੇ ਵੀ ਜੇ ਭਰਤੀ ਹੋ ਜਾਵੇ, ਨਹੀਂ ਲੋਟ ਆਇਆ ਕੰਮ। ਫਿਰ ਮਜਬੂਰੀ 'ਚ ਭੇਜ ਰਹੇ ਆ, ਜੇ ਉਰੇ ਨੌਕਰੀ ਮਿਲੇ ਅਸੀਂ ਕਾਹਨੂੰ ਭੇਜੀਏ।
ਮਤਲਬ ਮਜਬੂਰੀ 'ਚ ਬੱਚੇ ਬਾਹਰ ਭੇਜਣੇ ਪੈ ਰਹੇ। ਕੈਨੇਡਾ,
ਇੰਗਲੈਂਡ ਹੈ ਜੀ।
ਠੀਕ ਹੈ।
ਹਾਂ।
ਇੱਕ ਤੁਸੀਂ ਦੇਖਦੇ ਹੋ ਜਿਹੜੀਆਂ ਵੱਡੀਆਂ ਕੰਟਰੀਆਂ ਨੇ ਜਿਵੇਂ ਇੰਗਲੈਂਡ, ਆਸਟ੍ਰੇਲੀਆ, ਕੈਨੇਡਾ, ਉੱਥੇ ਵੀ ਤੁਹਾਨੂੰ ਪਤਾ ਵੀ ਕੰਮ ਕਾਰ ਨੂੰ ਲੈ ਕੇ ਕਿੱਦਾਂ ਦੇ ਹਾਲਾਤ ਨੇ, ਤੁਸੀਂ ਸਮਝਦੇ ਹੋ, ਕਿਉਂਕਿ ਪਿੰਡਾਂ 'ਚ ਬਹੁਤ ਸਾਰੇ ਬੱਚੇ ਉੱਧਰ ਜਾ ਰਹੇ ਨੇ, ਹੈ ਨਾ? ਜਿਵੇਂ ਇੱਕ ਪਾਸੇ ਨੂੰ ਜਾਣ ਲੱਗ ਜਾਣ ਬੱਚੇ ਤਾਂ ਉੱਥੇ ਵੀ ਹਾਲਾਤ ਉਦੋਂ ਦੇ ਹੋ ਜਾਂਦੇ ਨੇ। ਤੁਸੀਂ ਮੰਨਦੇ ਹੋ ਕਿ ਇਹ ਸਥਿਤੀ ਉੱਥੇ ਵੀ ਇੱਦਾਂ ਦੀ ਹੋ ਰਹੀ ਹੈ ਕਿ ਮਤਲਬ ਕੰਮ ਕਾਰ ਵਧੀਆ ਮਿਲ ਜਾਂਦਾ ਬੱਚਿਆਂ ਨੂੰ?
ਸਥਿਤੀ ਤਾਂ ਹੁਣ ਆਪਣੇ ਆਪਣੇ ਕੰਮ 'ਤੇ ਹੈ, ਜਿਹਨੇ ਉਰੇ ਕੰਮ ਨਹੀਂ ਕਰਿਆ ਉਹ ਬਾਹਰ ਵੀ ਨਹੀਂ ਕਰ ਸਕਦਾ। ਉਰੇ ਜਿਹਨੇ ਐਸ਼ ਕਰੀ ਵੀ ਹੈ ਉਹ ਨਹੀਂ ਬਾਹਰ ਕੰਮ ਕਰ ਸਕਦਾ। ਜਾਂ ਜਿਹਨੇ ਪੈਸੇ ਫੜ ਕੇ ਵਿਆਜ ਵਿਊਜ 'ਤੇ ਲੈ ਕੇ ਬੱਚਾ ਭੇਜਿਆ ਉਹਨੂੰ ਤਾਂ ਪਿੱਛੇ ਚਾਨਣਾ ਦਿਖਦਾ ਫਿਰ ਮੈਂ ਤਾਂ ਜੇ ਕੰਮ ਕਰੂੰਗਾ ਤਾਂ ਮੇਰਾ ਬਚੂਗਾ, ਮਾਂ ਬਾਪ ਤਾਂ ਬਚਣਗੇ, ਨਹੀਂ ਜ਼ਮੀਨ ਵੇਚਣਗੇ, ਕੁਛ ਨਾ ਕੋਈ ਤਾਂ ਹੀਲਾ ਅਗਲਾ ਕਰੂਗਾ ਹੀ, ਕੋਈ ਨਾ ਕੋਈ ਚਾਰਾ। ਜਿਹੜੀ ਮਜਬੂਰੀ 'ਚ ਭੇਜ ਰਹੇ ਹਾਂ ਬੱਚੇ ਅਸੀਂ, ਊਂ ਥੋੜ੍ਹਾ ਖੁਸ਼ੀ 'ਚ ਭੇਜ ਰਹੇ ਹਾਂ ਵੀ ਬਾਹਰਲੇ ਦੇਸ਼ ਜਾਓ ਵਧੀਆ ਸਟੇਟ ਹੈ। ਨਾ ਕੋਈ ਸਾਨੂੰ ਵਧੀਆ ਸਟੇਟ ਦਾ ਨਹੀਂ, ਸਾਡੀ ਸਟੇਟ ਸਭ ਤੋਂ ਵਧੀਆ ਪੰਜਾਬ ਹੈ। ਜਿੰਨੀ ਐਸ਼ ਉਰੇ ਹੈ ਉਨੀ ਕਿਤੇ ਨਹੀਂ ਹੈ ਜੇ ਬੰਦਾ ਕੰਮ ਕਰੇ। ਜਿਹਨੇ ਕੰਮ ਨਹੀਂ ਕਰਨਾ, ਸੱਥ 'ਚ ਬੈਠਣਾ ਵਿਹਲੇ ਸਾਡੇ ਵਾਂਗੂ, ਉਹਦਾ ਫਿਰ ਉਰੇ ਵੀ ਔਖਾ, ਬਾਹਰ ਵੀ ਔਖਾ, ਜਿੱਥੇ ਮਰਜ਼ੀ ਭੇਜ ਲਓ।
ਆਖਰੀ ਸਵਾਲ, ਭਗਵੰਤ ਮਾਨ ਕਹਿੰਦੇ ਸੀਗੇ ਕਿ ਗੋਰੇ ਵੀ ਇੱਥੇ ਨੌਕਰੀਆਂ ਲੈਣ ਆਇਆ ਕਰਨਗੇ, ਉਹੋ ਜਿਹੇ ਤੁਹਾਨੂੰ ਦਿਨ ਦਿਖ ਰਹੇ ਨੇ ਅੱਗੇ?
ਜੇ ਹੁਣ ਜਿਵੇਂ ਕੰਮ ਕਰ ਰਿਹਾ, ਜੇ ਇੰਨੇ ਕੁ ਕੰਮ ਕਰਦਾ ਰਿਹਾ ਫਿਰ ਤਾਂ ਨਹੀਂ ਦਿਨ ਦਿਖਦੇ। ਜੇ ਵਧੀਆ ਕੰਮ ਹੋਰ ਵਧਾਊਗਾ, ਵਧੀਆ ਕਰੂਗਾ ਤਾਂ ਫਿਰ ਆ ਵੀ ਸਕਦੇ ਨੇ। ਇਹ ਤਾਂ ਕੋਈ ਉਹ ਨਹੀਂ, ਜਿੰਨੇ ਕੁ ਹੁਣ ਤੱਕ ਜਾਣੀ 2 ਸਾਲ 'ਚ ਕੰਮ ਹੋਏ ਨੇ, ਹੁਣ ਤਾਂ ਨਹੀਂ ਹਾਲੇ ਦਿਖਦਾ ਵੀ ਗੋਰੇ ਆ ਜਾਣਗੇ ਉਰੇ, ਹਾਲੇ ਤਾਂ ਆਪਣੇ ਹੀ ਜਾ ਰਹੇ ਆ 2 ਸਾਲ 'ਚ।
ਧੰਨਵਾਦ।
ਇਹ ਸਨ ਪਿੰਡ ਨੀਵੇਂ ਰਿਊਣੇ ਦੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਵੱਖ-ਵੱਖ ਪਾਰਟੀਆਂ ਨੂੰ ਲੈ ਕੇ, ਜਾਂ ਕਹਿ ਲਈਏ ਕਿ ਪਿਛਲੀਆਂ ਸਰਕਾਰਾਂ ਦੇ ਪ੍ਰਤੀ ਇਹਨਾਂ ਦੀ ਕੀ ਰਾਏ ਹੈ ਤੇ ਅੱਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਰਾਏ ਹੈ, ਕਿਸ ਤਰੀਕੇ ਨਾਲ ਕੰਮਕਾਰ ਹੋ ਰਹੇ ਨੇ, ਆਪਣੀ ਆਪਣੀ ਜਿਹੜੀ ਹੈ ਇਹਨਾਂ ਨੇ ਰਾਏ ਸਾਂਝੀ ਕੀਤੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.